ਹਾਂ ਬਾਈ, ਪਸੰਦ ਨੇ?
ਹਾਂਜੀ ਹਾਂਜੀ।
ਹਾਂ ਬਾਈ, ਮੈਂ ਵੀ ਕੀ ਮੰਨਦਾ ਚਾਰਾਂ ਦੀ
ਹਾਂ, ਫਿਰ ਆਪਾਂ ਦੋ ਦੋ ਦੋ- ਚਾਰਾਂ ਦਾ ਦੱਸ ਦੂੰਗਾ, ਪਰ ਆਪਾਂ ਦੋ ਲਵਾਂਗੇ ਤਾਂ ਦੋ ਹੀ, ਬਸ ਦੱਸ ਦਿਓ।
ਫਿਰ ਪਹਿਲਾਂ ਤੂੰ ਫਿੱਟ ਦੋ ਕਰ ਲਓ ਯਾਰ।
ਨਾ, ਚਾਰੇ ਚੱਕ ਲੈ ਇਕੱਠੇ, ਮਾੜੇ ਨਹੀਂ ਹਨ ਮੇਮਨੇ।
ਅੱਛਾ।
ਮੇਰੀ ਗੱਲ ਮੰਨ ਲਈ ਤੂੰ, ਬੱਚੇ ਚਾਰੇ ਤੈਨੂੰ ਹਿਸਾਬ ਚ ਮਿਲ ਜਾਣਗੇ, ਤੂੰ ਤੇਰੀ ਮਰਜ਼ੀ ਹੈ।
ਹਾਂ ਹਾਂ। ਹਾਂ, ਉਹ ਦੱਸ ਦੱਸ ਦਿਓ ਫਿਰ ਕੀ ਹੈ ਚਾਰਾਂ ਦਾ।
ਪਾਲਣ ਵਾਲੇ ਬੱਚੇ ਨੇ।
ਹੂੰ, ਤੇ ਜਿਹੜਾ ਮੋਗ ਜਿਹੜੀ ਉਹ ਵੀ ਸੈਟਅਪ ਦਾ।
ਉਹ ਤੈਨੂੰ ਮੈਂ ਦਵਾਈ ਦੱਸੂ, ਜਾਂਦੇ ਹੀ ਕਰ ਲਈ, ਕਿ ਪਹਿਲਾਂ ਹੀ ਦੱਸਦਾ।
ਕੋਈ ਨਹੀਂ, ਪਹਿਲਾਂ ਤਾਂ ਨਹੀਂ ਦੱਸ ਦਿਓ।
ਗਰਮਾਇਸ਼ ਕਰਕੇ ਅੱਜ ਕੱਲ ਮੇਰੇ ਗੱਡੀ 'ਚ ਖੜੇ ਨੇ, ਊਂ ਵੀ ਲੱਗ ਜਾਂਦੇ ਬੰਦੇ ਨੂੰ, ਨੀ ਮਰੋੜੇ ਲੱਗ ਜਾਂਦੇ, ਫਿਰ ਕਿੱਡੀ ਕੀ ਗੱਲ ਹੈ ਇਹ। ਦੱਸ ਭਾਈ ਕੀ ਮੰਗਦਾ ਚਾਰਾਂ ਦਾ?
ਚਾਰੇ ਵੀਹ ਹਜ਼ਾਰ ਲੈ ਰਾਜੂ ਭਾਈ, ਛੱਡ ਪਰ।
ਠੀਕ ਹੈ, ਇਹ ਤਾਂ ਬਣੀ ਨਾ ਗੱਲ।
ਹਾਂ।
ਗੱਲ ਸੁਣ ਲੈ ਮਿੱਤਰਾ, ਉਹਨੇ ਮੁੰਡੇ ਨੇ ਮ- ਕਿਸੇ ਦੇ ਬੱਚੇ ਨੇ, ਇਹਦੇ ਨੇ, ਉਹਦੇ ਹੈ ਵੀ ਨਹੀਂ ਵਿਚਾਰੇ ਦੇ।
ਹਾਂਜੀ।
ਨਹੀਂ ਨਹੀਂ, ਆਪਣੇ ਨਹੀਂ ਹੈਗੀ ਵੀਰੇ ਯਾਰ, ਪੰਜਾਂ ਚੱਲ।
ਹੂੰ
ਉਹਨੇ ਨਹੀਂ ਕੁਛ ਲੈਣਾ, ਲੈਣਾ ਤਾਂ ਮੈਂ ਜੋ ਕੁਛ ਲੈਣਾ ਤੇਥੋਂ ਮੇਥੋਂ।
ਹੂੰ ਹੂੰ
ਮੁੱਲ ਵੀ ਬੰਦੇ ਨੇ ਹਿਸਾਬ ਦੀ ਮੰਗਿਆ।
ਹਿਸਾਬ ਦੀ ਮੰਗਿਆ ਆਪਾਂ।
ਹੁਣ ਤੂੰ ਦੱਸ ਕੀ ਲਾਉਣਾ ਚਾਰਾਂ ਦਾ, ਮੇਰੇ ਕੰਨ 'ਚ ਦੱਸ ਦੇ ਗੱਲ, ਮੈਂ ਅਗਲੇ ਦੇ ਕੰਨ ਮੂਹਰੇ ਦੱਸੂ।
ਹੂੰ
ਜੇ ਕੋਈ ਅਰਕ ਫਰਕ ਰਹਿ ਗਿਆ ਤੁਹਾਡਾ ਮੈਂ ਕੱਢੂ। ਮੇਮਨੇ ਵਧੀਆ ਨੇ।
ਹੂੰ, ਠੀਕ ਹੈ।
ਦੱਸੋ ਜੀ, ਕੰਨ 'ਚ ਦੱਸੋ ਜੇ ਪਰਾਂ ਹੋ ਕੇ ਦੱਸੋ।
ਆ ਜਾਓ, ਕੋਈ ਨਹੀਂ, ਆ ਜਾਓ। ਤੇ ਮੇਮਣੇ ਆਏ ਦਾ ਨਾ ਰਾਜੂ ਬਾਈ, ਬਾਲਣ ਵਾਲੇ ਨਾ ਵਧੀਆ।
ਯਾਰ ਕੋਈ ਮੈਂ ਕਹਿੰਦਾ ਉਹਨਾਂ 'ਚ ਤਾਂ ਸਹੀ ਨਹੀਂ ਮੇਰੇ ਯਾਰ, ਤੈਨੂੰ ਮਾੜੀ ਚੀਜ਼ ਦਵਾਉਂ?
ਬਸ ਠੀਕ ਹੈ।
ਤੂੰ ਐ ਪੰਜਾਹ ਹਜ਼ਾਰ ਬੜੀ
ਕਿੱਡਾ ਦਿਲ ਧੜਕਦਾ ਬੰਦੇ ਦਾ।
ਦੇਖ ਵੀ ਲਈਏ।
ਲੱਖਾਂ ਦਾ ਸੌਦਾ ਲੈ, ਇੰਨੇ ਕੁ ਦਾ ਤਾਂ ਮੈਂ ਵੀ ਲੈ ਜਾਣਾ ਸੌਦੇ ਦੇ, ਕੋਈ ਲੱਖਾਂ ਦਾ ਸੌਦਾ ਹੈ।
ਮੁੱਲ ਹੀ ਜਾਇਜ਼ ਕਰਿਆ ਹੈਗਾ। ਹਾਂਜੀ, ਬੋਲੋ।
ਉਹ ਕਹਿੰਦੇ ਵੀ ਦੇਖ ਮਾੜੇ ਵੀ ਨੇ ਦੋ, ਦੋ ਚੰਗੇ ਵੀ ਨੇ, ਇੱਕ ਨੂੰ ਮੋਕ ਵੀ ਆ।
ਠੀਕ ਹੈ ਜੀ, ਇਹ ਤੁਹਾਡੇ ਸਾਹਮਣੇ ਆ ਵੀਰੇ ਉਹ ਤਾਂ ਯਾਰ।
ਗਾਰੰਟੀ ਤੁਸੀਂ ਇਹ ਬੱਕਰੀਆਂ ਤੁਹਾਡੀਆਂ ਨੇ, ਤੁਹਾਡੀਆਂ ਬੱਕਰੀਆਂ ਦੇ ਮੇਮਣੇ, ਗਾਰੰਟੀ ਪਰ ਮੈਂ ਦੇਤੀ ਵੀ ਬੱਕਰੇ ਚੰਗੀਆਂ ਬੱਕਰੀਆਂ ਦੇ ਨੇ, ਮਾੜੇ ਨਹੀਂ ਹੈਗੇ, ਪਾਲਖੋਰ ਬੱਚੇ ਨੇ।
ਨਹੀਂ, ਠੀਕ ਆ ਫਿਰ ਬਸ। ਹਾਂਜੀ ਹਾਂ।
ਠੀਕ ਹੈ ਗੱਲ। ਹੁਣ ਪਾਲਣ ਤਾਂ ਬਾਈ ਉਰਾਂ ਕਰ ਧਿਆਨ, ਨਾ ਤਾਂ ਇਹਨੇ ਜਾਣਾ, ਨਾ ਮੈਂ ਜਾਣਾ, ਨਾ ਲੋਕਾਂ ਨੇ ਜਾਣਾ।
ਏਦਾਂ ਹੀ ਪਾਲ ਲਿਓ।
ਹਿੰਮਤ ਤਾਂ ਤੈਂ ਕਰਨੀ ਹੈ। ਜੇ ਬਾੜ ਕੇ ਬਾੜੇ 'ਚ ਧੁੱਪੇ ਮੱਚੀਗੇ, ਕਿਸੇ ਨੇ ਪਾਣੀ ਪਿਆਇਆ ਨਾ, ਤੂੰ ਫਿਰੀਂਗੇ ਉਰਾਂ ਪਰਾਂ, ਫਿਰ ਕਿਸੇ ਨੂੰ ਕੀ ਦੋਸ਼ ਹੈ ਭਾਈ?
ਆ ਫੇਰ ਤਾਂ ਯਾਰ ਭਾਈ।
ਹੁਣ ਸਾਡੇ ਕੰਮ ਪੱਕੇ ਕਰੇ ਹੋਏ ਨੇ, ਮੈਂ ਉਰੇ ਫਿਰਦਾ, ਬੱਕਰੀਆਂ ਤੇ ਪੱਕੇ ਡਿਊਟੀਆਂ ਵਾਲੇ ਬੰਦੇ ਨੇ ਵੀ ਉਹਨਾਂ ਨੇ ਕਦ ਪਾਣੀ ਪੀਣਾ, ਕਦ ਬੈਠਣਾ, ਕਦ ਪਾਲੀਆਂ ਨੇ ਚਾਹ ਪੀਣੀ ਹੈ,
ਹੂੰ, ਨਾ ਨਾ ਚਾਹੀਦਾ ਹੈ।
ਹਾਂ ਬਾਈ, ਹਾਂ ਹਾਂ।
ਹੈ ਕਦ ਆ ਕੇ ਦੁੱਧ ਚੋਣਾ ਕਰੇ। ਮੈਨੂੰ ਥੋੜੀ ਡੀਕਣਗੇ ਵੀ ਰਾਜੂ ਆਊ ਦੁੱਧ ਚੋਊ।
ਨਹੀਂ, ਗੱਲ ਠੀਕ ਹੈ। ਨਹੀਂ, ਠੀਕ ਆ ਬਾਈ।
ਮੇਰਾ ਕੀ ਆ ਮਲੰਗ ਦਾ ਲੰਡਾ ਅਠਾਈ ਪੂਛੜੀ ਗਿਆ ਸਤਾਈ ਕੋਸ।
ਰਮੀ, ਪੈਸੇ ਦੇ ਬਾਈ।
ਹਾਂ, ਕਿੱਧਰ ਵਗ ਜਾ ਰਾਤ ਨੂੰ? ਲੈ ਜਾ, ਲੈ ਭਾਈ।
ਲਿਆਓ ਜੀ, ਲਿਆਓ।
ਇਹ ਕਹਿੰਦੇ ਨੇ ਬਾਰਾਂ ਹਜ਼ਾਰ ਦੇ ਕਹਿੰਦੇ ਨੇ ਤਿੰਨੇ।
ਠੀਕ ਹੈ।
ਹੁਣ ਦੱਸ ਤੂੰ ਕੀ ਕਰਾਂ?
ਬਾਰਾਂ ਦੇ ਬਾਰਾਂ ਦੇ ਲੈ ਯਾਰ, ਚਾਰ ਆ, ਤਿੰਨ ਨਹੀਂ ਹੈਗੇ ਨਾਲੇ।
ਚਾਰ ਨੇ,
ਹਾਂ, ਇਹਦੇ ਦਿੰਦਾ ਇੰਨਾ ਰਾਜੂ ਕੋਈ ਗਾਂ ਤੈਨੂੰ ਪਤਾ ਹੀ ਯਾਰ।
ਫਿਰ ਤੂੰ ਦੱਸ ਕਿੰਨੇ ਦੇ ਦੇਣੇ ਨੇ?
ਬਾਈ ਯਾਰ, ਤੂੰ ਹੀ ਪੱਕਾ ਲਾ ਦੇਣਾ, ਮੈਨੂੰ ਮਾਰ ਪਾਣਾ ਬਾਈਆਂ ਨੂੰ ਪਾਰ ਬਸ।
ਪੈਂਤੀ ਦੇ ਦੇਵੇਂਗਾ?
ਪੈਂਤੀ ਪੈਂਤੀ ਲੈ ਜਾ ਬਸ, ਜਿੰਨੇ ਹੈਗੇ ਦੋਨੇ ਦੇ ਲੈ ਜਾ। ਜਿਹੜੀ ਗੱਲ ਆ ਬਾਈਆਂ ਉਹਨਾਂ ਨਾਲ ਕਰ।
ਬਾਈ ਫੋਨ ਤੇ ਗੱਲਾਂ ਦੋ ਮਿੰਟ ਨੂੰ ਕਰ ਲਈ ਯਾਰ, ਇਹਨੂੰ ਕੱਟ ਦੇ ਯਾਰ। ਕੱਚਾ ਪੀਣਾ ਨਾ ਪਾ, ਕੱਲ ਨੂੰ ਕਹੇਗਾ ਸਾਨੂੰ ਕੀ ਪਤਾ ਸੀ ਤੈਂ ਸੌਦਾ ਕਿਉਂ ਕਰਿਆ।
ਆਹੋ, ਨਹੀਂ ਠੀਕ ਆ ਜੀ।
ਤੂੰ ਮੇਰੇ ਕੰਨੀ ਧਿਆਨ ਦੇ, ਮੈਂ ਅਗਲੇ ਨਾਲ ਪਕਾਈ ਕਰਨ ਲੱਗ ਰਿਹਾ।
ਨਹੀਂ, ਠੀਕ ਆ ਜੀ।
ਕਿਉਂ ਜੀ?
ਹਾਂ।
ਰੋਜ਼ ਦੀ ਪਕਾਈ ਹੈ, ਮੈਂ ਕੋਈ ਮਗਜ ਨਹੀਂ ਖਾਂਦਾ। ਉਰਾਂ ਕਰ ਲੈ ਜਾ ਮੇਮਨੇ, ਜੇ ਚਾਰ ਹਜ਼ਾਰ ਨੂੰ ਹੋ ਗਏ ਮੈਂ ਵੀ ਚੱਕ।
ਲਿਆਓ ਜੀ। ਚੱਲ ਜਾਣੀ ਜਾਂਗੇ ਦੋ ਸੌ ਘੱਟ, ਦੋ ਸੌ ਘੱਟ ਪੰਜ ਨੂੰ ਲੈ ਜਾ ਚੱਕ।
ਹਾਂ, ਲਿਜਾਣੇ ਨੇ।
ਠੀਕ ਹੈ।
ਚਾਰ ਹਜ਼ਾਰ ਨੂੰ ਹੋ ਗਏ, ਸੋਲਾਂ ਹਜ਼ਾਰ ਦੇ ਮੇਮਨੇ ਹੋ ਗਏ।
ਨਹੀਂ, ਮੈਂ ਅੱਜ ਮੋੜਦਾ ਨਹੀਂ ਚਲ ਉਹ ਤਾਂ ਠੀਕ ਹੈ।
ਜੇ ਤੂੰ ਜਮੀ ਮਰਦਾ ਹੈ, ਜਮੀ ਮਰਦਾ ਹੈ,
ਮਰਜ਼ੀ ਕਰ ਕੀ ਹੈਗਾ ਬੰਨਾ ਬਾਈਆਂ ਮਰਨ ਯਾਰ, ਆਪਣਾ ਮੈਂ ਮਰਨਾ ਕਿਹੜੀ ਗੱਲ ਆ ਰਾਜੂ? ਦੋਹਾਂ ਤਰ੍ਹਾਂ ਨੂੰ ਮਾਰਨ ਪਵੇ ਕਿਉਂ ਵੀਰੇ? ਇਹਨੇ ਲੈਣੇ ਆਪਾਂ ਵੇਚਣੇ ਹੈਗੇ।
ਜਾਂ ਸਤਾਰਾਂ ਹਜ਼ਾਰ ਦੇ ਮੇਮਨੇ ਹੋ ਗਏ।
ਕੀ ਭਾਅ ਪੈ ਗਿਆ ਇਹ ਦੱਸ ਮੈਨੂੰ ਤੂੰ।
ਵੱਧ ਹੀ ਲਾਤਾ ਯਾਰ।
ਉਹ ਤਾਂ ਮੈਨੂੰ ਨਹੀਂ ਪਤਾ, ਤੂੰ ਜੋੜ ਲਾ ਲੈ ਹੈ।
ਯਾਰ ਰਾਜੂ ਬਾਈ ਵੱਧ ਵੱਧ ਲਾਤਾ ਹਜ਼ਾਰ ਦੇ।
ਚਲੋ ਤਾਂ ਜਿਹੜੀਆਂ ਜ਼ਬਾਨਾਂ ਤੇ ਫੁੱਲ ਚੜ ਗਏ ਚੜ ਗਏ।
ਉਹ ਚੱਲ ਕੁਛ ਨਹੀਂ,
ਹੂੰ, ਨਹੀਂ ਉਹਦਾ ਠੀਕ ਹੈ।
ਚੱਲ ਲੈ ਜਾਓ ਯਾਰ, ਕੋਈ ਗੱਲ ਕਹਿਤਾ ਯਾਰ, ਕੋਈ ਗੱਲ ਨੀ, ਚੱਲ ਲੈ ਜਾਓ।
ਮੇਰੀ ਇਹ ਬੰਦੇ ਮੋੜਦੇ ਨਹੀਂ, ਇਹਨਾਂ ਦਾ ਭਾਂਗਾ ਟੋਟਾ ਮੈਂ ਕਿਸੇ ਹੋਰ ਬੱਕਰੀ ਚੋਂ ਕਢਾ ਦੂੰਗਾ।
ਚੱਲ ਲੈ ਜਾਓ ਬਾਈ, ਕੋਈ ਨੀ।
ਜੇ ਤੁਹਾਨੂੰ ਪਸੰਦ ਨੇ ਤਾਂ ਲਿਓ, ਨਹੀਂ ਆ ਫੜ ਤੁਹਾਡੀ ਸਾਈ ਜਮਾ ਨਾ ਲਿਓ।
ਆਹੋ ਜੀ, ਨਹੀਂ ਹਾਂ ਇਹੀ ਗੱਲ
ਉਹ ਸੁਣਦੀ ਆ ਵੀਡੀਓ, ਵਿਚੋਲਾ ਬਿੰਦਕਦਾ ਹੁੰਦਾ, ਮੇਰੇ ਕਨੀ ਜਾਂਦੀ ਉੱਜੜ ਜੇ ਕਿਸੇ ਦੀ ਗੱਡੀ 'ਚ ਬਹਿ ਜੇ, ਮੈਂ ਕੀ ਕਰ ਸਕਦਾ?
ਨਹੀਂ ਨਹੀਂ ਇਹੀ ਗੱਲ ਕਰ।
ਕੋਈ ਪਤਾ ਨਹੀਂ ਬਾਈ।
ਮੈਨੂੰ ਵੀ ਕਹਿ ਦੂਗੀ ਖੜ ਜਾ ਭੈਣ ਦਾ ਖਸਮਾ, ਤੈਂ ਮੇਰਾ ਸਾਕ ਗਲਤ ਥਾਵੇਂ ਕਰਾਤਾ।
ਉਹ ਨਾਲ ਉਹ ਨਾਲ ਵੀ ਉੱਠ ਜਾਂਦੀ ਆ।
ਚੱਲ ਐਡੀ ਗੱਲ ਤਾਂ ਨਾ ਕਹਿ, ਚਲੋ ਕੱਟਦੀ ਬਈ ਮੁੰਡਿਆ, ਲਫ਼ਜ਼ ਚੋਂ ਕੱਟ ਦੇਣਗੇ ਮੁੰਡੇ। ਤੇ ਤੈਨੂੰ ਮਨਜ਼ੂਰ ਨੇ ਆ ਚੱਕ ਸਾਈ ਭਾਈ, ਪੱਕ ਗਏ।
ਹਾਂ ਹਾਂ, ਚੱਲ ਕੋਈ ਨਹੀਂ।
ਹਾਂ,
ਕਿੰਨੇ ਕਿਹਾ ਬਾਈ? ਸਤਾਰਾਂ ਦੇ ਕਰ
ਸਤਾਰਾਂ ਦੇ
ਸਤਾਰਾਂ ਹਜ਼ਾਰ ਦੇ ਕਰਤੇ। ਮੇਰੇ ਤਾਂ ਸੌਦੇ ਕੋਕਾ ਪੀਸੇ ਹੁੰਦੇ ਨੇ, ਕਹਿ ਕੇ ਚੇਲ ਤੋਂ ਮੈਂ ਕੁਛ ਲੈ ਲਾਂ ਨਾ, ਮੈਂ ਕੱਚੇ ਜੇ ਕੰਮ ਕਰਾਂ। ਕਿਉਂ ਜੀ? ਹਾਂ, ਦਿਓ ਪੇਮੈਂਟ ਦਿਓ ਬਾਈ,
ਪੇਮੈਂਟ ਕਰ ਦੇ ਜੀ। ਕੁਛ ਕੈਸ਼ ਹੈਗਾ ਕੁਛ?
ਕੁਛ ਕੈਸ਼ ਦਿਓ, ਕੁਛ ਉਹਦੇ ਖਾਤੇ 'ਚ ਪਾਓ ਰੈਵੇਂ ਦੇ।
ਆਪਣੇ ਕੋਲ ਨਹੀਂ ਤੇਰੇ ਹੱਥ ਚੱਲਦਾ।
ਹੁਣ ਮੈਂ ਕਿੰਨੇ ਕੁ ਦੇ ਪਵਾਈ ਆਉਂਗਾ, ਮੈਂ ਤਾਂ ਪਹਿਲਾਂ ਮਸਾਂ ਨਿਬੜਿਆ।
ਤੁਹਾਨੂੰ ਕਿੰਨੇ ਦੇਣਾ ਰਾਜੂ ਬਾਈ?
ਚੱਲਦਾ।
ਮਿੰਟ ਮੈਂ ਉਹ
ਚੱਲ ਕੋਈ ਨਾ, ਕਰਦੇ ਆ ਹੱਲ, ਕਰਦੇ ਦਾ ਵੀ ਕਰਦੇ ਆ। ਇਹ ਕੁੜੀਆਂ ਖਾਤੇ ਪਾਏ ਦੂਜੀ ਮੰਡੀ
ਉੱਥੇ ਵੱਡਾ ਮੈਂ ਜਾਊਗਾ ਯਾਰ,
ਅ ਮੈਂ ਕਿੰਨੇ ਕੁ ਦੇ
ਦੇ ਦੀ, ਫਿਰ ਦੂਜੀ ਮੰਡੀ ਸਾਨੂੰ ਦੇ ਦੀ, ਮੁੱਲਾਪੁਰ ਦੀ ਤਾਂ ਦੇ ਦੀ।
ਹੈਲੋ।
ਦੋ ਤਿੰਨ ਪੈਸੇ ਤੇ ਮੁੱਲਾਪੁਰ ਦੇ ਦੀ ਜਾਂ ਰਾਜੂ ਆਈ ਤਾਂ ਮੁੱਲਾਪੁਰ ਨਹੀਂ ਵੀਰਵਾਰ ਤੇ ਦੇ ਦੀ।
ਚੱਲ ਪਹਿਲਾਂ ਲਓ ਤਾਂ ਅਸੀਂ ਕੁਛ।
ਹਾਂ ਹਾਂ, ਤੇ ਯਾਰ ਕਿੰਨੇ ਦਿੰਦੇ ਆਪਾਂ ਉਹਨੇ ਦੇ ਦੇਣ ਕਹੋ ਵੀ।
ਹੈ, ਚਲ ਕੋਈ ਨਹੀਂ।
ਵੀ ਵੱਡਾ ਮੈਂ ਰੱਖ ਲਓ ਆਪਦਾ।
ਮੋਬਾਈਲ ਤਾਂ ਵੱਡੇ ਹੈਗੇ, ਪੰਗਾ ਅਨਪੜ੍ਹ ਆ ਗਿਆ ਹਰੇ। ਮੋਬਾਈਲ ਤਾਂ ਬਥੇਰੇ ਵੱਡੇ ਹੈਗੇ, ਇਹਦਾ ਹਿਸਾਬ ਨਹੀਂ।
ਅਨਪੜ੍ਹ ਇੱਥੇ ਮੁੰਡੇ ਨੂੰ ਮੈਨੂੰ ਹੋਰ ਬਣਾਦਾ ਆਪੇ ਵਿੱਚ ਪੈ ਜਾ ਕਰਨਗੇ।
ਪੰਗਾ ਤਾਂ ਹੈਗਾ ਮੇਰੇ ਹਾਲ ਦਾ।
ਮੇਰੇ ਕੋਲ ਹੈਗਾ ਦਸ। ਹੈਲੋ।